ਹਾਂਜੀ, ਮੇਰੇ ਪਰਮ ਸਤਿਕਾਰਯੋਗ ਸਾਰੇ ਰੱਬ ਵਰਗੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਕਿ ਵੀਰੋ ਅੱਜ ਬਹੁਤ ਹੀ ਅਗਾਂਹ ਵਧੂ ਬੱਚੇ, ਜਿਨ੍ਹਾਂ ਬੱਚਿਆਂ ਦੇ ਵਿੱਚ ਕੁਝ ਟੈਲੈਂਟ ਹੈ, ਜਿਹੜੇ ਬੱਚੇ ਕੁਝ ਕਰਨਾ ਚਾਹੁੰਦੇ ਆ, ਉਹ ਬੱਚਿਆਂ ਨੂੰ ਅੱਜ ਲੈ ਕੇ ਸਾਡੇ ਕੋਲ ਬਹੁਤ ਹੀ ਨੇਕ ਇਨਸਾਨ ਸਾਡੇ ਟੀਚਰ ਸਾਹਿਬਾਨ, ਸਾਡੇ ਮਾਸਟਰ ਜੀ ਸਾਡੇ ਕੋਲ, ਨਾਲ ਭੈਣ ਜੀ ਇੱਥੇ ਪਹੁੰਚੇ ਨੇ, ਜਿਨ੍ਹਾਂ ਨੂੰ ਅਸੀਂ ਜੀ ਆਇਆਂ ਕਹਿੰਦੇ। ਉਹਨਾਂ ਦੇ ਨਾਲ ਵੀਰ ਜੀ ਡਰਾਈਵਰ ਸਾਹਿਬ। ਹਾਂਜੀ ਵੀਰ ਜੀ, ਇਹ ਕਿਹੜੀ ਜਗ੍ਹਾ ਚੱਲੇ ਬੱਚੇ, ਕਾਹਦੇ ਕਿਵੇਂ ਤੇ ਟੂਰ ਲੈ ਦੇਖਣ ਚੱਲੇ ਜੇ ਕੋਈ ਗੇਮਾਂ ਦੇ ਵਿੱਚ ਭਾਗ ਲੈਣ ਚੱਲੇ ਸੀ?
ਇਹ ਸਰਕਾਰ ਵੱਲੋਂ ਸਪਾਂਸਰ ਟੂਰ ਹੈ ਜੀ।
ਅੱਛਾ।
ਸਰਕਾਰੀ ਰਾਮਨਗਰ, ਸਰਕਾਰੀ ਸਕੂਲ ਰਾਮਨਗਰ ਭੱਠਲ ਮਿਡਲ ਸਕੂਲ ਹੈ ਜੀ।
ਠੀਕ ਹੈ ਜੀ।
ਇਹ ਉੱਥੋਂ ਦੇ ਬੱਚੇ ਨੇ ਜੀ।
ਅੱਛਾ ਜੀ। ਉੱਥੇ ਠੀਕ ਹੈ।
ਤੇ ਸਾਨੂੰ ਜਾਣਕਾਰੀ ਸੀਗੀ, ਮੈਂ ਪਹਿਲਾਂ ਵੀ ਆਪਦੇ ਪਰਿਵਾਰ ਦੇ ਨਾਲ ਆਇਆ ਸੀ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ।
ਤਾਂ ਇਹ ਜਾਣਕਾਰੀ ਦੇ ਕਰਕੇ ਮੈਂ ਬੱਚਿਆਂ ਨੂੰ ਰੋਕਿਆ ਔਨ the road ਜੀ।
ਵਾਹ ਜੀ ਵਾਹ ਜੀ।
ਬਾਕੀ ਤੁਸੀਂ ਅੱਗੇ ਦੱਸੋ ਸਾਨੂੰ ਬੱਚਿਆਂ ਨੂੰ ਵੱਧ ਤੋਂ ਵੱਧ ਜਾਣਕਾਰੀ ਦਿਓ।
ਹਾਂ ਹਾਂਜੀ ਵੀਰੋ, ਜੋ ਤੁਸੀਂ ਵੇਖ ਰਹੇ ਹੋ ਬੱਚੇ ਦਾਸ ਦੀ ਚੌਦਾਂ ਸਾਲਾਂ ਦੀ ਕੀਤੀ ਹੋਈ ਕਮਾਈ ਵੇਖਣ ਆਏ ਆ, ਜੋ ਕਿ ਦਾਸ ਨੇ ਚੌਦਾਂ ਸਾਲਾਂ ਦੇ ਵਿੱਚ ਕਰਦਾਂ ਦੇ ਨਾਲ ਬਹੁਤ ਸਾਰੇ ਟਰੈਕਟਰ ਬਣਾਏ। ਆਓ ਬੱਚੇ, ਆਪਾਂ ਤੁਹਾਨੂੰ ਦਿਖਾਈਏ। ਜਿਵੇਂ ਤੁਸੀਂ ਇਹ ਵੇਖ ਰਹੇ ਹੋ ਪੰਛੀ, ਇਹ ਟਰੈਕਟਰ, ਇਹ ਇੱਕ ਉਹ ਕਲਾ ਹੈ ਜਿਹੜੀ ਜਦੋਂ ਇਹਨੂੰ ਆ ਕੇ ਬੰਦਾ ਵੇਖਦਾ ਤਾਂ ਉਹਦੇ ਅੰਦਰ ਇੱਕ ਜਜ਼ਬਾ, ਜਨੂੰਨ, ਨਵਾਂ ਟੈਲੈਂਟ ਪੈਦਾ ਕਰ ਦਿੰਦੀ ਹੈ। ਹਾਂਜੀ ਬੱਚੇ, ਸਾਰੇ ਜਾਣੇ ਆ ਜਾਓ। ਸਾਰੇ ਬੱਚੇ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ, ਮੈਂ ਹਰ ਮਾਂ-ਬਾਪ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਇਸ ਕਲਾ ਕੇਂਦਰ 'ਚ ਲੈ ਕੇ ਜ਼ਰੂਰ ਆਓ। ਇਹ ਬੱਚੇ ਜਿਹੜੇ ਤੁਸੀਂ ਵੇਖ ਰਹੇ ਹੋ, ਸਾਰਾ ਸਮਾਨ ਤੁਹਾਨੂੰ ਦਿਖਾਵਾਂਗੇ, ਚੱਪਲ ਦੇ ਨਾਲ ਬਣਿਆ ਹੋਇਆ ਸਾਰਾ ਸਮਾਨ। ਤੇ ਬਹੁਤ ਹੀ ਜੀ ਆਇਆਂ ਕਹਿੰਦਾ ਸਾਡੇ ਮਾਸਟਰ ਜੀ ਦਾ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ, ਜੋ ਬੱਚਿਆਂ ਨੂੰ ਨਵੇਂ ਨਵੇਂ ਉਪਰਾਲੇ ਕਰਕੇ ਟੂਰਾਂ ਦਿੱਤੇ, ਇਹਨਾਂ ਬੱਚਿਆਂ ਦੇ ਅੰਦਰ ਇੱਕ ਨਵੀਂ ਕਲਾ ਪੈਦਾ ਕਰ ਰਹੇ, ਇਹਨਾਂ ਬੱਚਿਆਂ ਨੂੰ ਉਤਸ਼ਾਹਿਤ ਕਰ ਰਿਹਾ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਤੇ ਸਾਰੇ ਟੀਚਰ ਸਾਹਿਬਾਨਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਤੁਹਾਡਾ ਆਪਣਾ ਰਾਠੀ।